ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆਜ਼ਾਦ ਪ੍ਰੈਸ ਕਲੱਬ ਦੇ ਵਜੋਂ ਇੱਥੇ ਪਹੁੰਚੇ ਹਾਂ ਅਸੀਂ। ਜਿਹੜੇ ਤੇਈ ਮਾਰਚ ਦਾ ਜਿਹੜਾ ਦਿਨ ਹੈ, ਇਤਿਹਾਸ ਦੇ ਵਿੱਚ ਜਿਹੜਾ ਇਹ ਕਾਲਾ ਦਿਨ ਮਨਾਇਆ ਜਾਂਦਾ ਹੈ, ਕਿਉਂਕਿ ਅ, ਲਗਭਗ ਚੁਰਾਨਵੇਂ ਕੁ ਵਰ੍ਹੇ ਪਹਿਲਾਂ ਦੇਸ਼ ਦੇ ਤਿੰਨ ਨੌਜਵਾਨਾਂ ਨੂੰ ਜਿਹੜੀ ਅੰਗਰੇਜ਼ੀ ਹੁਕੂਮਤ ਨੇ ਮੌਤ ਦੀ ਸਜ਼ਾ ਐਲਾਨਤੀ ਸੀ, ਉਹਨਾਂ ਨੂੰ ਫਾਂਸੀ ਦੇ ਦਿੱਤੀ ਗਈ ਸੀ। ਪਰ ਜਿਹੜਾ ਭਾਰਤ ਦੇ ਸੁਪਨੇ ਉਹਨਾਂ ਨੇ ਸਜਾਏ ਸੀ ਆਜ਼ਾਦੀ ਦੇ ਵੇਲੇ ਵੀ ਸਾਡਾ ਭਾਰਤ ਇਹੋ ਜਿਹਾ ਹੋਊਗਾ, ਕੀ ਸਾਡੇ ਲੀਡਰਾਂ ਨੇ ਉਹੋ ਜਿਹੇ ਭਾਰਤ ਦੇ ਸੁਪਨੇ ਪੂਰੇ ਕੀਤੇ ਆ? ਸਾਡੇ ਜਿਹੜੇ ਸ਼ਹੀਦ ਹੋ ਗਏ ਬੰਦੇ, ਕੀ ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਵਿੱਚ ਕੋਈ ਆਪਣਾ ਕੀਤੀ ਹੈ ਉਹਨਾਂ ਨੇ ਕੋਸ਼ਿਸ਼? ਬਿਲਕੁਲ ਨਹੀਂ ਕੀਤੀ। ਤੇ ਜਿਹੜੀ ਨੌਜਵਾਨੀ ਦੀ ਮੈਂ ਕਹਿਣਾ ਚਾਹੁੰਦਾ, ਅੱਜ ਨੌਜਵਾਨ ਜਿਹੜੇ ਆਪਣਾ ਮੈਟ ਸੰਧੂ ਵਰਗਿਆਂ ਨੂੰ ਆਪਣਾ ਰੋਲ ਮਾਡਲ ਬਣਾਈ ਫਿਰਦੇ ਨੇ, ਸੋਨੂ ਸਵੀਤੇ ਵਰਗਿਆਂ ਨੂੰ ਆਪਣਾ ਰੋਲ ਮਾਡਲ ਬਣਾਈ ਫਿਰਦੇ ਨੇ, ਅਸਲ ਮਾਡਲ ਸਾਡੇ ਰੋਲ ਮਾਡਲ ਇਹ ਨੇ ਜੋ ਤੇਈ ਦੀ ਵਰੇ ਤੇਈ ਕੁ ਵਰਿਆਂ ਦੀ ਉਮਰ ਦੇ ਵਿੱਚ ਰੱਸਾ ਜਿਹੜਾ ਚੁੰਮ ਕੇ ਫਾਂਸੀ ਤੇ ਚੜ੍ਹ ਗਏ ਨੇ। ਅਸੀਂ ਇਹਨਾਂ ਨੂੰ ਭੁੱਲਦੇ ਜਾ ਰਹੇ ਹਾਂ। ਅੱਜ ਸਾਡਾ ਪ੍ਰੈਸ ਕਲੱਬ ਇੱਥੇ ਆਇਆ ਤੇ ਆਉਂਦੇ ਸਾਲਾਂ ਤੱਕ ਆਉਂਦਾ ਰਹੇਗਾ ਤੇ ਇਹ ਸ਼ਹੀਦਾਂ ਨੂੰ ਨਮਨ ਕਰਦਾ ਰਹੇਗਾ। ਨੌਜਵਾਨਾਂ ਨੂੰ ਬੇਨਤੀ ਹੈ, ਨਸ਼ੇ ਤਿਆਗੋ, ਰੋਜ਼ਗਾਰ ਅਪਣਾਓ। ਬਾਹਰਲੇ ਮੁਲਕਾਂ ਵਿੱਚ ਜਾਣ ਦੀ ਬਜਾਏ ਤੁਸੀਂ ਇੱਥੇ ਰਹਿ ਕੇ ਜਿਹੜਾ ਆਪਣਾ ਭਵਿੱਖ ਬਣਾ ਸਕਦੇ ਹੋ ਤੇ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੇ ਸੁਪਨਿਆਂ ਨੂੰ ਜਿਹੜਾ ਪੂਰਾ ਕਰ ਸਕਦੇ ਹੋ। ਧੰਨਵਾਦ ਜੀ।
ਬੋਲੀਏ। ਅੱਜ ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦਾ ਸ਼ਹੀਦੀ ਦਿਵਸ ਹੈ ਜੀ। ਅਸੀਂ ਉਹਨਾਂ ਨੂੰ ਨਮਨ ਕਰਨ ਵਾਸਤੇ ਆਜ਼ਾਦ ਪ੍ਰੈਸ ਕਲੱਬ ਵੱਲੋਂ ਹਾਜ਼ਰ ਹੋਏ ਹਾਂ। ਮੈਂ ਆਪਣੀ ਟੀਮ ਦੇ ਨਾਲ ਆਪਣੇ ਦੇਸ਼ ਦੇ ਮਹਾਨ ਸ਼ਹੀਦਾਂ ਨੂੰ ਸਿਰ ਝੁਕਾ ਝੁਕਾ ਕੇ ਨਮਨ ਕਰਦਾ ਹਾਂ ਅਤੇ ਉਮੀਦ ਕਰਦਾ ਹਾਂ ਕਿ ਸਾਡੇ ਦੇਸ਼ ਵਾਸੀ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣਗੇ ਅਤੇ ਦੇਸ਼ ਵਿੱਚੋਂ ਬੇਰੁਜ਼ਗਾਰੀ, ਭ੍ਰਿਸ਼ਟਾਚਾਰ ਅਤੇ ਨਸ਼ਿਆਂ ਵਰਗੀ ਅਲਾਮਤ ਨੂੰ ਬਾਹਰ ਕੱਢਣ ਵਿੱਚ ਅਹਿਦ ਲੈਣਗੇ। ਧੰਨਵਾਦ ਜੀ।